ਕੀ ਨੇ, ਠੀਕ ਹੈ ਜੀ। ਬੇਸ਼ੱਕ ਤੁਹਾਡੇ ਘਰਾਂ ਦੇ ਵਿੱਚ ਕੋਈ ਮੁਲਾਜ਼ਮ ਨਹੀਂ, ਤੁਹਾਡੇ ਚਾਚੇ, ਤਾਏ, ਭੈਣ ਭਰਾ, ਅੱਗੇ ਜਾ ਕੇ ਤੁਹਾਡੇ ਭਤੀਜਿਆਂ ਨੇ, ਭਾਣਜਿਆਂ ਨੇ ਵੀ ਜਿਹੜੀ ਹੈਗੀ ਉਹ ਨੌਕਰੀ ਲੈਣੀ ਹੈ। ਤੇ ਸਾਥੀਓ, ਪੈਨਸ਼ਨ ਉਹਨਾਂ ਨੂੰ ਕੋਈ ਨਹੀਂ ਮਿਲੂਗੀ। ਇਹ ਤੁਸੀਂ ਆਪ ਦੇ ਵਿਧਾਇਕ ਹੁਣ ਦੇਖੇ ਹੋਣਗੇ ਵੀ ਜਿਨ੍ਹਾਂ ਨੇ ਇਹਨਾਂ ਨੂੰ ਮੰਤਰੀ ਦੇ ਪਦ ਤੋਂ ਹਟਾ ਕੇ ਦੂਜੇ ਮੰਤਰੀ ਸਥਾਪਿਤ ਕਰਤਾ, ਇੱਕ ਇਹਨਾਂ ਦੀ ਚਾਲ ਹੈ ਵੀ ਜਿਹੜੇ ਇਹਨਾਂ ਨੇ ਪਹਿਲਾਂ ਵਾਲੇ ਮੰਤਰੀ ਦੀ ਪੈਨਸ਼ਨ ਉਹਨਾਂ ਨੂੰ ਲੱਗ ਗਈ, ਚਾਹੇ ਬੇਸ਼ੱਕ ਉਹਨਾਂ ਨੂੰ ਉਹਦੇ ਤੋਂ ਹਟਾਤਾ, ਪਰ ਉਹਨਾਂ ਨੂੰ ਪੈਨਸ਼ਨ ਲੱਗ ਗਈ। ਇਹ ਸਿਰਫ ਆਪ ਦਾ ਸੋਚ ਰਹੀ ਹੈ ਸਰਕਾਰ, ਇਹ ਮਤਲਬੀ ਸਰਕਾਰ ਹੈ। ਤੇ ਮੇਰੇ ਸਾਰੇ ਸਾਥੀਆਂ ਨੂੰ, ਸਾਰੇ ਬਰਨਾਲੇ ਦੇ ਇਲਾਕਾ ਨਿਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਵੀ ਝਾੜੂ ਨੂੰ ਵੋਟਾਂ ਨਾ ਪਾਇਓ, ਹੋਰ ਕਿਸੇ ਨੂੰ ਪਾਇਓ, ਪਰ ਝਾੜੂ ਨੂੰ ਵੋਟਾਂ ਨਾ ਪਾਇਓ। ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਨਾ, ਜਦੋਂ ਧੀ ਵਿਆਹੁਣੀ ਹੁੰਦੀ ਸੀ, ਅਗਲਾ ਕਹਿੰਦਾ ਮਾੜੇ ਘਰੇ ਧੀ ਦੇਣ ਨਾ ਹੁੰਦਾ ਖੂਹ ਧੱਕਾ ਦਿੱਤਾ ਚੰਗਾ। ਉਸ ਗੱਲ ਵਾਂਗੂ ਜੇ ਤੁਸੀਂ ਵੋਟ ਪਾਉਣੀ ਹੈ, ਝਾੜੂ ਨੂੰ ਨਹੀਂ ਪਾਉਣੀ। ਤੁਸੀਂ ਕਿਸੇ ਨੂੰ ਮਰਜ਼ੀ ਪਾ ਦਿਓ, ਪਰ ਬਸ ਨੋਟਾ ਬਟਨ ਦਬਾ ਦਿਓ, ਤਾਂ ਵੀ ਅਸੀਂ ਸਹਿਮਤ ਹਾਂ। ਤੇ ਇੱਥੇ ਮੇਰੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਵੀਰ ਵੀ ਸਾਡੇ ਨਾਲ ਆ, ਭੈਣਾਂ ਵੀ ਨਾਲ ਨੇ। ਬੇਸ਼ੱਕ ਉਹ ਸਿੱਧੇ ਤੌਰ ਤੇ ਸਾਡੇ ਸਮਰਥਨ ਨਹੀਂ ਕਰਦੇ, ਪਰ ਸਾਨੂੰ ਪਤਾ ਵੀ ਪੈਨਸ਼ਨ ਇਹਨਾਂ ਨੂੰ ਵੀ ਲੱਗਣੀਆਂ ਨੇ, ਪੈਨਸ਼ਨ ਇਹਨਾਂ ਨੂੰ ਵੀ ਲੱਗਣੀਆਂ ਨੇ। ਅਸੀਂ ਅੱਗੇ ਹੋ ਕੇ ਇਹਨਾਂ ਦੀ ਲੜਾਈ ਵੀ ਲੜ ਰਹੇ ਹਾਂ, ਚਾਹੇ ਉਹ ਪੁਲਿਸ ਮੁਲਾਜ਼ਮ ਹੈ, ਚਾਹੇ ਉਹ ਕੋਈ ਆਰਮੀ ਦਾ ਜਵਾਨ ਹੈ। ਇੱਥੇ ਆਪਣੇ ਅਗਨੀਵੀਰ ਜਿੰਨੇ ਵੀ ਸ਼ਹੀਦ ਹੋਏ ਆ, ਸਭ ਤੋਂ ਘਟੀਆ ਗੱਲ ਉਹਨਾਂ ਨੂੰ ਇਹਨਾਂ ਨੇ ਮਤਲਬ ਸ਼ਹੀਦ ਦਾ ਦਰਜਾ ਹੀ ਨਹੀਂ ਦਿੱਤਾ, ਜਿਹੜੀ ਸਭ ਤੋਂ ਇੱਕ ਸ਼ਰਮਨਾਕ ਗੱਲ ਹੋ ਸਕਦੀ ਹੈ ਆਪਣੇ ਮਤਲਬ ਸਮਾਜ ਦੇ ਲਈ। ਆਉਣ ਵਾਲੇ ਟਾਈਮ 'ਚ ਸਾਥੀਓ ਆਪਣਾ ਕੁਛ ਨਹੀਂ ਬੱਚਿਆ ਜਾਣਾ। ਮੈਂ ਇਹ ਅਪੀਲ ਕਰਦੀ ਹਾਂ ਬਰਨਾਲਾ ਦੇ ਨਿਵਾਸੀਆਂ ਨੂੰ ਵੀ ਮੇਰੇ ਹੱਥ ਜੋੜ ਕੇ ਅਪੀਲ ਹੈ, ਆਮ ਆਦਮੀ ਨੂੰ ਹੁਣ ਨਾ ਵੋਟ ਪਾਇਓ। ਉਹ ਆਮ ਆਦਮੀ ਨਹੀਂ ਹੈਗਾ, ਉਹ ਵੱਡੇ ਵੱਡੇ ਵਾਅਦੇ ਕਰਦਾ ਸੀ, ਆਪਾਂ ਵੀ ਉਹਦੇ ਝਾਂਸੇ 'ਚ ਆ ਗਏ ਵੀ ਯਾਰ ਵਾਕਈ ਬੰਦਾ ਇਹ ਆਮ ਹੈ, ਆਪਣੇ 'ਚ ਵਿਚਰਦਾ, ਪਰ ਉਹ ਕਲਾਕਾਰ ਹੀ ਰਹਿ ਗਿਆ। ਅੱਜ ਵੀ ਤੁਸੀਂ ਸਟੇਜਾਂ ਤੇ ਦੇਖਿਆ ਹੋਣਾ ਸਾਥੀਓ, ਉਹ ਸਟੇਜ ਤੇ ਖੜ ਕੇ ਕੋਈ ਕੰਮ ਦੀ ਗੱਲ ਨਹੀਂ ਕਰਦਾ, ਉਹ ਮੁੱਖ ਮੰਤਰੀ ਵਾਲੀ ਕੋਈ ਗੱਲ ਨਹੀਂ ਕਰਦਾ। ਉਹ ਗੱਲ ਪਤਾ ਕੀ ਕਰਦਾ ਵਾ? ਆਹ ਹਰਸਿਮਰਤ ਕਿੱਕਲੀ ਪਾਈ ਜਾਂਦੀ ਹੈ ਜੀ, ਆਹ ਬਾਦਲ ਸਰਕਾਰ ਨੇ ਆਹ ਕੀਤਾ ਸੀ ਜੀ, ਆਹ ਕੈਪਟਨ ਨੇ ਕੁਛ ਨਹੀਂ ਕੀਤਾ, ਉਹਨੇ ਤਾਂ ਰੂਸਾਂ ਨਾਲ ਗੱਲਾਂ ਹੀ ਕੀਤੀਆਂ। ਪਰ ਅਸੀਂ ਕਹਿੰਦੇ ਹਾਂ ਵੀ 2.5-3 ਸਾਲਾਂ 'ਚ ਉਹਨੇ ਕੀ ਕਰਤਾ? ਆਪਾਂ ਕਹਿੰਦੇ ਵੀ ਸਟੇਜ ਤੇ ਖੜ ਕੇ ਲੋਕਾਂ ਦੀਆਂ ਗੱਲਾਂ ਨਾ ਕਰੋ। ਮਾਨ ਸਾਹਿਬ, ਤੁਸੀਂ ਦੱਸੋ ਵੀ ਸਾਡੀ ਪਰਫਾਰਮੈਂਸ ਕੀ ਹੈ, ਅਸੀਂ ਆਹ ਕੀਤਾ, ਤੁਸੀਂ ਕੁਛ ਵੀ ਨਹੀਂ ਕੀਤਾ। ਤੁਸੀਂ ਕਿੱਕਲੀਆਂ ਪਵਾਈਆਂ ਸਟੇਜਾਂ ਤੇ ਖੜ ਕੇ ਤੇ ਨਕਲੀਆਂ ਵਾਲਾ ਕੰਮ ਹੀ ਕੀਤਾ। ਇਹ ਭੰਡਾਂ ਦੀ ਸਰਕਾਰ, ਇਹਨੂੰ ਤਾਂ ਹੀ ਕਿਹਾ ਜਾਂਦਾ ਹੈ ਵੀ ਇਹਨੇ ਭੰਡਾਂ ਵਾਲਾ ਕੰਮ ਹੀ ਕੀਤਾ ਸਟੇਜਾਂ ਤੇ ਖੜ ਕੇ। ਅੱਜ ਤੱਕ ਮੰਤਰੀ ਬਣ ਕੇ ਇਹਨੇ ਕੁਛ ਸੋਚਿਆ ਹੀ ਨਹੀਂ। ਇਹ ਜਿਹੜਾ ਪੰਜਾਬ ਆਪਣਾ ਐਡਾ ਖੁਸ਼ਹਾਲ ਸੂਬਾ ਸੀ ਨਾ, ਉਹਦੀ ਜੜ ਵੱਢਣ ਦਾ ਕਾਰਨ ਇਹ ਆਪ ਆਦਮੀ ਜਿਹੜੇ ਹੈਗੇ ਆਮ ਆਦਮੀ ਪਾਰਟੀ ਵਾਲੇ, ਇਹਨਾਂ ਨੇ ਜਮਾਂ ਹੀ ਭੱਠਾ ਪਾਤਾ। ਆਪਾਂ ਤਾਂ ਸੋਚ ਕੇ ਸਰਕਾਰ ਚੁਣੀ ਸੀ ਇਲਾਕਾ ਨਿਵਾਸੀਓ ਵੀ ਜਿਹੜੀ ਆਮ ਆਦਮੀ ਪਾਰਟੀ ਆ ਉਹ ਆਮ ਇਨਸਾਨ ਹੈ, ਪਰ ਉਹ ਆਮ ਨਹੀਂ, ਉਹ ਖਾਸ ਹੈ। ਮੁਲਾਜ਼ਮਾਂ ਨੂੰ ਉਹਨੇ ਇੰਨੀਆਂ ਜ਼ਿਆਦਾ ਮਤਲਬ ਮੀਟਿੰਗਾਂ ਦਿੱਤੀਆਂ, ਪਰ ਉਹ ਮੀਟਿੰਗਾਂ ਤੋਂ ਭੱਜ ਜਾਂਦਾ, ਮੀਟਿੰਗ ਪੋਸਟਪੋਨ ਕਰ ਦਿੱਤੀ ਜਾਂਦੀ ਆ। ਆਪਦੀ ਜਗ੍ਹਾ ਤੇ ਕਿਸੇ ਹੋਰ ਬੰਦੇ ਨੂੰ ਸਾਡਾ ਮਤਲਬ ਹੱਥ ਜੋੜ ਕੇ ਕਹਿ ਦਿੱਤਾ ਜਾਂਦਾ ਵੀ ਮੀਟਿੰਗ ਤੁਹਾਡੀ ਪੋਸਟਪੋਨ ਹੈ। ਤੇ ਇੰਨੇ ਵੱਡੇ ਵੱਡੇ ਇਹਨੇ ਮਤਲਬ ਵਾਅਦੇ ਕੀਤੇ ਸੀ ਵੀ ਜਦੋਂ ਮੇਰੀ ਸਰਕਾਰ ਆਊਗੀ, ਕਹਿੰਦੇ ਵੀ ਕੋਈ ਧਰਨਾ ਤੇ ਨਹੀਂ ਹੋਊਗਾ, ਸੜਕਾਂ ਤੇ ਕੋਈ ਮੁਲਾਜ਼ਮ ਨਹੀਂ ਹੋਊਗਾ, ਸੜਕਾਂ ਤੇ ਕੋਈ ਕਿਸਾਨ ਨਹੀਂ ਹੋਊਗਾ। ਪਰ ਦੇਖੋ ਸਾਥੀਓ, ਇਹ ਸਭ ਕੁਛ ਅੱਜ ਦੇ ਟਾਈਮ 'ਚ ਝੂਠਾ ਸਾਬਿਤ ਹੋ ਚੁੱਕਿਆ ਹੈ। ਇਹ ਗੱਪੀ ਮੰਤਰੀ ਨੇ ਜਿੰਨੇ ਗੱਪ ਮਾਰੇ ਸੀ ਮਾਨ ਸਰਕਾਰ ਨੇ, ਇਹ ਸਾਰੇ ਆਪਣੇ ਸਾਹਮਣੇ ਆ ਗਏ ਆ। ਇਹਨੇ ਕਿਹਾ ਸੀ।